ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮੁੰਡਿਓ, ਸਵੇਰੇ ਸਵੇਰੇ ਪਹੁੰਚ ਚੁੱਕੇ ਆ ਕੰਮਾਂ ਕਾਰਾਂ ਤੇ। ਤੇ ਇਹ ਮੂਹਰੇ ਖੜਿਆ, ਆਪਣਾ ਪਿੱਛੇ ਖੜਿਆ। ਪਿੱਛੇ ਖੜਾਇਆ ਤਾਂ ਵੈਸੇ ਮੂਹਰੇ ਦਾ ਅਗੜ ਦਗੜ ਹੋ ਗਿਆ। ਖੰਘ ਤਾਂ ਆਰਾਮ ਆਇਆ ਨਹੀਂ ਹਜੇ। ਇਹਨੂੰ ਉੱਥੇ ਖੜਾ ਕੇ ਆਉਣਾ ਬਾਹਰ ਕੱਢ ਕੇ। ਬੜਾ ਕੰਫਰਟੇਬਲ ਆ ਯਾਰ ਇਹਦਾ। ਲੈ, ਇਹਦਾ ਦੇਖੋ, ਬਗੈਰ ਧੱਕੇ ਦੇ ਰੁੜਦਾ ਜਾਂਦਾ। ਲੈ, ਗੇਅਰ ਕੋਈ ਪਾਇਆ ਨਹੀਂ ਹਜੇ, ਮੈਂ ਹੋਈਓ ਜਾਂਦਾ ਭੱਜਿਆ। ਮੈਂ ਕਹਿੰਦਾ ਤੂੰ ਰਹਿਣ ਦੇ, ਮੈਂ ਆਪੇ ਲੈ ਜਾਊਂਗਾ। ਮੈਨੂੰ ਗੇਅਰ ਤਾਂ ਲਾ ਲੈਣ ਦੇ। ਉਹ ਰੁਕ ਜਾ ਭਰਾਵਾ, ਓਏ, ਗੇਅਰ ਨਹੀਂ ਲਾਉਣ ਦੇਣਾ ਮੈਨੂੰ। ਲੈ, ਬਗੈਰ ਗੇਅਰ ਤੋਂ ਟਰੈਕਟਰ ਹੋਵੇ ਤਾਂ ਇਹ ਜਿਹੇ ਹੋਣ, ਨਹੀਂ ਟਰੈਕਟਰ ਨਾ ਹੋਵੇ। ਬੰਦ ਅੱਛੇ ਉਹਦੇ ਤੋਂ ਹੁੰਦਾ ਇਹ। ਲੈ, ਆ ਵੀ ਨਿਊਟਰਲ ਪਿਆ, ਆ ਵੀ ਨਿਊਟਰਲ ਪਿਆ। ਵਾਹ ਜੀ, ਟਰੈਕਟਰ ਹੋਣ ਤਾਂ ਇਹ ਜੀ। ਮੈਂ ਹੁਣ ਦੂਆ ਲਿਆਵਾਂ ਕੱਢ ਕੇ ਆਪਣੇ ਵਾਲਾ। ਯਾਰ, ਆਹ ਪਿੰਨ ਦੀ ਬਾਦਸ਼ਾਹ ਜੀ ਟੁੱਟ ਗਈ ਆ। ਮੈਨੂੰ ਕਹਿੰਦਾ ਹੀ ਤਾਂ ਕੱਲ, ਉਹ ਕਹਿੰਦਾ ਇਹਨੇ ਟੁੱਟ ਕੇ ਗਿਰ ਜਾਣਾ, ਕੋਈ ਕੰਮ ਹੋ ਗਿਆ, ਟੁੱਟ ਚੱਲੀ ਆ। ਚੱਲ ਕੋਈ ਗੱਲ ਨੀ, ਦੇਖੀ ਜਾਊਗੀ ਕਿਆ ਬਣਦਾ। ਛਤਰੀ ਵੀ ਪਾਟ ਗਈ ਆ ਯਾਰ। ਸੀਟ ਦਾ ਹਾਲ ਦੇਖ ਲਓ, ਬੇਕਾਰ ਤਾਂ ਦਾ ਰੱਖਿਆ ਹੋਇਆ ਗੰਦਾ ਜਿਹਾ ਕੰਬਲ, ਪਤਾ ਨਹੀਂ। ਆਹੋ ਆਹੋ, ਲੈ ਦੱਸ, ਇਹ ਬਚਾਊਗੀ ਮੈਨੂੰ ਧੁੱਪਾਂ ਤੋਂ? ਮੈਨੂੰ ਇਹਨੂੰ ਬਚਾਉਣਾ ਲੱਗਣਾ ਪੈਣਾ। ਵਾਹਿਗੁਰੂ ਸਤਨਾਮ।
ਹੁਣ ਉਹ ਅੰਦਰ ਵਾੜਨਾ, ਹੁਣ ਇਹ ਝੋਟਾਂ ਦੇਖੀ ਅੰਦਰ ਵਾੜ ਕੇ। ਲੱਖ ਦੀ ਲਾਹਨਤ ਆ ਤੇਰੇ ਪਾ। ਵਾਹ ਜੀ ਵਾਹ, ਛਾਲ ਮਾਰਦਾ ਛਾਲ। ਚੱਲ ਚੱਲ ਚੱਲ। ਰੇਸ ਕਿੱਥੇ ਆ ਇਹਦੀ? ਆ ਰਹੀ। ਬੜੀ ਪਲੇ ਹੈਗੇ ਤੇ। ਹੋਰ ਗੱਲਾਂ ਨਹੀਂ ਗੱਲਾਂ, ਟਰੈਕਟਰ ਦੀ ਆਵਾਜ਼ ਘੈਂਟ ਆ। ਚੱਲ ਖੜ ਤੂੰ ਲਾ ਕੇ ਜਿੰਦਾ, ਚੱਲੀਏ ਯਾਰ। ਲਓ ਜੀ ਮੁੰਡਿਓ, ਟੱਕ ਚ ਗਏ ਆ ਪਹੁੰਚ ਤੇ ਟਰਾਲੀ ਆਉਣ ਲੱਗ ਗਈ ਭਾਰ ਤੇ ਸਾਡਾ ਇਹ ਬੰਨਣਾ ਹੀ ਪੈਣਾ ਜਗਾੜ ਜਿਹਾ, ਨਹੀਂ ਉੱਡ ਜਾਣਾ। ਲਓ ਜੀ ਮੁੰਡੇ, ਪਹੁੰਚ ਗਏ ਆ ਫੇਰ। ਜਿਹੜਾ ਕੰਮ ਆ, ਕਦੇ ਆ ਕੇ ਕਦੇ ਚਲੇ ਗਏ, ਕਦੇ ਆ ਕੇ ਕਦੇ ਚਲੇ ਗਏ।
ਓਹੋ ਯਾਰ ਮੁੰਡੇ, ਇੱਕ ਕਲੋਲ ਹੋ ਰਹੇ ਹੋ ਗਈ ਤੇ ਆ ਦੂਆ ਚੱਕਰ ਖਾਲੀ ਕਰਤਾ। ਦੂਏ ਚੱਕਰ ਦੀ ਆ ਪਰਚੀ ਮਿਲ ਗਈ ਆ, ਪਹਿਲਾਂ ਵਾਲੇ ਚੱਕਰ ਦੀ ਵੀ ਮਿਲ ਗਈ ਸੀ, ਪਹਿਲਾਂ ਵਾਲੇ ਚੱਕਰ ਦੀ ਖੋ ਗਈ ਕਿਤੇ। ਸਾਰਾ ਲੱਭ ਲਿਆ, ਕਿਤੇ ਨਹੀਂ ਮਿਲੀ ਹੈਗੀ। ਹੁਣ ਰਸਤੇ ਦੇਖਦਾ ਜਾ ਰਿਹਾ ਤੇ ਜੇਬਾਂ ਕਿਹੜੇ ਇੱਕ ਦੋ ਦੋ ਕੁੜਤੇ ਦੀਆਂ ਹੋ ਗਈਆਂ, ਪਜਾਮੇ ਦੀਆਂ ਦੋ, ਕੁੜਤੇ ਨੂੰ ਚਾਰ, ਇੱਕ ਦੋ ਪੰਜ ਜੇਬਾਂ ਮੈਂ ਸਾਰੀਆਂ ਫੋਲ ਲਈਆਂ, ਕਿਸੇ 'ਚ ਕੁਝ ਨਹੀਂ ਮਿਲਿਆ ਹੈਗਾ। ਇਹ ਪਤਾ ਨਹੀਂ ਕਿੱਥੇ ਖੋ ਗਈ ਯਾਰ। ਹੁਣ ਦੇਖਦਾ ਮੈਂ, ਦੱਸਦਾ ਵੀਰ ਉਹਨਾਂ ਨੂੰ, ਲੱਭ ਜਾਣਗੇ। ਮੈਂ ਤਾਂ ਹੁਣ ਕੁਝ ਨਹੀਂ ਕਰ ਸਕਦਾ ਇੱਥੇ, ਪਤਾ ਨਹੀਂ ਯਾਰ। ਮੈਂ ਕਹਿੰਦਾ ਤੂੰ ਹੀ ਫੜ ਚੱਲ, ਮੈਂ ਬਾਅਦ ਵਿੱਚ ਗੱਲ ਕਰ। ਯਾਰ ਮੈਂ ਇਸੇ ਕਰਕੇ ਨਾ ਪੈਸੇ ਵੀ ਨਹੀਂ ਕੋਲ ਰੱਖਦਾ ਹੈਗਾ ਆਪਣੇ ਕੋਲ, ਵੀ ਕੈਸ਼ ਹੁੰਦਾ ਜਿੱਦਾਂ ਮੈਂ ਘੱਟੋ ਘੱਟ ਦਸ ਰੁਪਈਆ, ਕੋਈ ਵੀ ਰੁਪਈਆ ਹੋਇਆ ਕਦੇ ਨਹੀਂ ਸਾਲਾ ਸਹੀ ਸਲਾਮਤ ਜਿੱਥੇ ਲੋੜ ਹੁੰਦੀ ਉੱਥੇ ਪਹਿਲਾਂ ਹੀ ਗਿਰ ਜਾਂਦਾ। ਨਾ ਤਾਂ ਮੈਂ ਪੈਸੇ ਹੀ ਇਸ ਕਰਕੇ ਨਹੀਂ ਤਾਂ ਕਰਕੇ ਕੋਲ ਰੱਖਦਾ ਹੈਗਾ। ਤੇ ਹੁਣ ਆ ਪਰਚੀ ਉਵੇਂ ਦੀ ਆ, ਪਤਾ ਨਹੀਂ ਇਹ ਵੀ ਖੋ ਗਈ ਜੇ ਰੋਡ 'ਤੇ ਵੀ ਕਿਤੇ ਗਿਰੀ ਹੋਊਗੀ, ਉੜ ਗਈ ਹੋਊਗੀ ਸਾਈਡ 'ਤੇ, ਤੇ ਵੈਸੇ ਗਿਰੀ ਤਾਂ ਰੋਡ ਪਰ ਹੈ ਕਿਤੇ। ਬਾਕੀ ਪਤਾ ਨਹੀਂ ਹੁਣ ਕਿਆ ਬਣੂਗਾ। ਵਿਆਹ ਦਾ ਪ੍ਰੋਗਰਾਮ ਰੰਗਾ ਰੰਗ। ਵਿਆਹ ਦਾ ਪ੍ਰੋਗਰਾਮ ਨਹੀਂ ਹੈਗਾ ਇਹ, ਕੋਈ ਹੋਰ ਪ੍ਰੋਗਰਾਮ ਆ, ਕੋਈ ਕੁਝ ਬਣਿਆ ਹੋਣਾ ਉਹਦਾ ਹੋਣਾ। ਗੱਡੀਆਂ ਦਾ ਧਿਆਨ ਰੱਖਿਓ, ਠੀਕ ਆ? ਤੇਰੀ ਜ਼ਿੰਮੇਵਾਰੀ ਆ ਜੇ ਕੁਛ ਵੀ ਗਾਇਬ ਹੋ ਗਿਆ। ਲੋ ਜੀ ਮੁੰਡੇ, ਇੱਕ ਨਵਾਂ ਹੋਰ ਕੰਮ ਹੋ ਗਿਆ। ਕੱਲ ਬਾਹਰ ਵਾਲਾ ਪਾਟ ਗਿਆ, ਅੱਜ ਅੰਦਰ ਵਾਲਾ ਪੈਂਚਰ ਹੋ ਗਿਆ। ਉਰੇ ਬਣਾ ਲਓ। ਲਓ ਜੀ ਮੁੰਡੇ, ਪੈਂਚਰ ਲਵਾ ਕੇ ਆ ਗਿਆ। ਉਸਤਾਦ ਜੀ ਲੱਗੇ ਹੋਏ ਆ ਭਰਨ ਤੇ ਇਹ ਤਿਰਬੂ ਜੀ ਬੱਟ ਤੇ ਬਹਿ ਕੇ ਰੀਲਾਂ ਦੇਖ ਰਹੇ ਆ। ਔਖਾ ਹੁੰਦਾ। ਮੈਂ ਨਹੀਂ ਕਰਦਾ ਖਾਲੀ, ਤੂੰ ਹੀ ਕਰਕੇ ਆਈ ਖਾਲੀ।
ਲਓ ਜੀ, ਆਪਣੀ ਟਰਾਲੀ ਦਾ ਭਰ ਕੇ ਆਪਾਂ ਨੇ ਖਿਲਾਰਤੀ ਮਸ਼ੀਨ। ਉਸਤਾਦ ਜੀ ਨੂੰ ਫਾਇਦਾ ਹੋ ਗਿਆ, ਆਪਣਾ ਟਾਈਮ ਨਾਲ ਚਲੇ ਜਾਂਦੇ ਘਰੇ। ਮੈਂ ਆਪਣੀ ਟਰਾਲੀ ਭਰ ਕੇ, ਜੇ ਕੋਈ ਹੋਰ ਐਂ ਆਪਣੀ ਭਰ ਕੇ ਲੈ ਜਾਂਦਾ, ਉਹਦਾ ਆਪਣਾ ਟਾਈਮ ਨਾਲ ਡਿਊਟੀ ਖਤਮ ਕਰਕੇ ਚਲੇ ਜਾਂਦੇ ਆ। ਤੇ ਹੁਣ ਆਪਾਂ ਵੀ ਚੱਲਦੇ ਆ ਝੋਟੇ ਨੂੰ ਲੈ ਕੇ। ਛਾਲ ਮਾਰਦਾ ਛਾਲ। ਉਹ ਬੱਸ ਮੁੜਿਆ, ਦੇਖ ਲਓ ਜਾਂਦਾ ਟਾਪ 'ਚ ਖੇਤ 'ਚ। ਆਟ ਪਾ ਕੇ ਦੇਖੀ ਟਾਪ 'ਚ ਟੱਪ ਜੂਗਾ ਕਿ ਨਹੀਂ? ਮੇਰੇ ਹਿਸਾਬ ਨਾਲ ਨਹੀਂ ਟੱਪਦਾ ਹੈਗਾ। ਉਹ ਟੱਪ ਗਿਆ, ਟੱਪ ਗਿਆ, ਟੱਪ ਗਿਆ। ਇਹਦੀ ਨਾ ਸਲੋ ਥੋੜੀ ਜਿਹੀ ਰੇਸ ਆ ਜਿਹੜੀ ਵਧੀ ਹੋਈ ਆ, ਦੇਖੋ ਉਰੇ ਨਾਰਮਲ ਸਲੋ ਚਾਹੀਦੀ ਆ। ਆ ਪੈਰ ਚੱਕ ਲੈ, ਇੰਨੀ ਕੁ ਰੇਸ ਰਹਿੰਦੀ ਆ, ਤਾਂ ਕਰਕੇ ਤੁਰਿਆ ਜਾਂਦਾ। ਨਹੀਂ ਕਿੱਥੇ, ਨਹੀਂ ਤਾਂ ਮਰ ਜਾਵੇ। ਹੁਣ ਉੱਥੇ ਦੇਖਦੇ ਆ, ਔਰ ਰੇਸ ਘਟਾਏ ਦਈਏ ਥੋੜੀ ਜਿਹੀ, ਪੈਰ ਮੁੱਦਾ ਲਾ ਕੇ ਘਟਾਉਣੀ ਪੈਂਦੀ ਆ। ਉਹ ਥੋੜੀ ਥੋੜੀ ਟਾਪ 'ਚ ਨਹੀਂ ਚੜਦਾ, ਉੱਥੇ ਤੀਏ 'ਚ ਚੜਾਉਣਾ ਪੈਣਾ, ਰੇਸ ਰੱਖ ਕੇ ਚੜਾਉਂਦੇ ਆ। ਉਰੇ ਨੂੰ ਤਿਆਰ ਕਰਿਆ ਰੈਂਪ, ਬਾਕੀ ਉਰੇ ਚੜਾਉਣ ਕਹਿੰਦੇ ਤੇ ਮੈਂ ਸੋਚਦਾ ਮੈਂ ਉਰੇ ਨੂੰ ਚੜਾਉਂਗਾ। ਉਸਤਾਦ ਜੀ ਕਹਿੰਦੇ ਉੱਥੇ ਪਿਛਲਾ ਬਾਣ ਨਰਮ ਆ, ਕਹਿੰਦੇ ਤੂੰ ਰਹਿਣ ਦੇ ਹੁਣ ਨਾ ਉਦਘਾਟਨ ਕਰੀ ਨਵੇਂ ਰੋਡ ਦਾ, ਤੂੰ ਸਵੇਰੇ ਚੜਾ ਲਿਓ। ਸਵੇਰੇ ਮਸ਼ੀਨ ਮੈਂ ਵੀ ਆਉਂਗਾ, ਫਿਰ ਕੱਢੀ ਜਾਵਾਂਗਾ। ਜੇ ਫਸ ਫੁਸ ਗਈ ਹੁਣ ਇਕੱਲਾ ਕਿਆ ਕਰੂੰਗਾ, ਮੈਂ ਤਾਂ ਕਰਕੇ ਇੰਨਾ ਕੱਢੀ ਜਾਊਂਗਾ। ਇਹ ਪਤਾ ਨਹੀਂ ਕਾਹਤੇ ਉਰੇ ਖੜ ਗਿਆ।
ਕਿਆ ਹੋ ਗਿਆ? ਹੋਇਆ ਤਾਂ ਹੋਣਾ ਕੁਛ। ਅੱਛਾ, ਮੇਰੇ ਕਰਕੇ ਖੜਿਆ ਤਾ। ਲਓ ਜੀ, ਘੋੜੇ ਖੜ ਗਿਆ, ਟਿਫਨ ਰਹਿ ਗਿਆ ਤਾਰਨਾ, ਮੈਂ ਯਾਦ ਸੀਗਾ।